ਨਰਕ ਅਤੇ ਨਰਕ ਭਰੀ ਜ਼ਿੰਦਗੀ, ਇਹ ਦੋਵੇਂ ਭਾਵੇਂ ਸੁਣਨ ਨੂੰ ਵੱਖਰੇ ਨੇ, ਪਰ ਜੇ ਇਹਨਾਂ ਬਜ਼ੁਰਗਾਂ ਵੱਲ ਵੇਖੀਏ ਤਾਂ ਇੱਕੋ ਜਿਹੇ ਹੀ ਨਜ਼ਰ ਆਉਂਦੇ ਨੇ। ਨਰਕ ਜਿਹੜਾ ਇਸ ਬਜ਼ੁਰਗ ਜੋੜੇ ਨੂੰ ਇਹਨਾਂ ਦੇ ਨਸ਼ੇੜੀ ਪੁੱਤ ਨੇ ਦਿਖਾ ਦਿੱਤਾ ਤੇ ਨਰਕ ਭਰੀ ਜ਼ਿੰਦਗੀ ਜਿਹੜੀ ਇਹ ਜਿਉਂਦੇ ਜੀ ਭੋਗ ਰਹੇ ਨੇ। ਨਾ ਪੈਰਾਂ ਵਿੱਚ ਜੁੱਤੀ, ਨਾ ਸਿਰ ਤੇ ਛੱਤ, ਫਟੇ ਜਿਹੇ ਕਸੇ ਜਿਹੇ ਕੱਪੜੇ, ਜਿਸ ਨੂੰ ਸ਼ਾਇਦ ਹੀ ਪਿਛਲੇ ਕਈ ਮਹੀਨਿਆਂ ਤੋਂ ਦੋਵਾਂ ਨੇ ਧੋਤਾ ਹੋਵੇਗਾ, ਜਾਂ ਇੰਜ ਕਹਿ ਲਓ ਕਿ ਹੁਣ ਇੰਨੀ ਜਾਨ ਹੀ ਨਹੀਂ ਕਿ ਆਪਣੀ ਜਾਂ ਫਿਰ ਆਪਣੇ ਕੱਪੜਿਆਂ ਦੀ ਸਾਫ਼ ਸਫਾਈ ਕਰ ਸਕਣ। ਮੁੱਕਦੀ ਗੱਲ ਕਿ ਇਹ ਜੋੜਾ ਇਸ ਸਵਰਗ ਭਰੀ ਧਰਤੀ ਤੇ ਨਰਕ ਦੀ ਜ਼ਿੰਦਗੀ ਕੱਟਣ ਨੂੰ ਮਜਬੂਰ ਹੋ ਰਿਹਾ ਹੈ।
ਪੁੱਤਾਂ ਦਾ ਹੱਥ ਛੱਡ ਦੇ ਪੁੱਤਾਂ ਦਾ।
ਤੇ ਇਹਨਾਂ ਬਜ਼ੁਰਗਾਂ ਦਾ ਪਿੰਡ ਏ ਬਾਬਾ ਬਕਾਲਾ ਦਾ ਪਿੰਡ ਡੇਰੀਵਾਲ, ਜਿੱਥੇ ਇਹ 13 ਸਾਲਾਂ ਤੋਂ ਇੱਕ ਕਾਗਜ਼ ਦੀ ਝੁੱਗੀ ਵਿੱਚ ਰਹਿ ਕੇ ਆਪਣੇ ਆਖਰੀ ਸਮੇਂ ਨੂੰ ਉਡੀਕ ਰਹੇ ਨੇ। ਮਾਤਾ ਤੋਂ ਨਾ ਤੁਰਿਆ ਜਾਂਦਾ ਹੈ ਅਤੇ ਨਾ ਹੀ ਕੋਈ ਘਰ ਦਾ ਕੰਮ ਕੀਤਾ ਜਾਂਦਾ ਹੈ। ਬਜ਼ੁਰਗ ਦਾ ਵੀ ਇਹੀ ਹਾਲ ਹੈ। ਪਿੱਠ 'ਚ ਪਏ ਕੁੱਬ ਨੇ ਪਹਿਲਾਂ ਹੀ ਕੁੱਬੀ ਹੋਈ ਜ਼ਿੰਦਗੀ ਨੂੰ ਹੋਰ ਮੁਸ਼ਕਿਲ ਬਣਾ ਦਿੱਤਾ ਹੈ।
ਪੁੱਤਾਂ ਦਾ ਹੱਥ ਛੱਡ ਦੇ ਪੁੱਤਾਂ ਦਾ।
ਗਰੀਬੀ ਹੇਠ ਦਬੀ ਆਵਾਜ਼ ਵਿੱਚ ਬਾਪੂ ਸਵਰਨ ਸਿੰਘ ਦੱਸਦੇ ਨੇ ਕਿ ਉਹਨਾਂ ਦੇ ਇਕਲੌਤੇ ਪੁੱਤ ਨੇ ਨਸ਼ੇ ਲਈ ਉਹਨਾਂ ਨੂੰ ਘਰੋਂ ਬਾਹਰ ਕਰ ਦਿੱਤਾ। ਹੁਣ ਵੀ ਜਦੋਂ ਉਹ ਆਉਂਦਾ ਏ ਤਾਂ ਨਸ਼ੇ ਨਾਲ ਡੱਕਿਆ ਹੁੰਦਾ ਹੈ। 13 ਸਾਲ ਤੋਂ ਇਹ ਤਰਪਾਲ ਦੀ ਝੁੱਗੀ ਹੀ ਉਹਨਾਂ ਦਾ ਆਖਰੀ ਸਹਾਰਾ ਬਣੀ ਹੋਈ ਏ। ਮੀਂਹ ਹੋਵੇ, ਹਨੇਰੀ, ਗਰਮੀ ਜਾਂ ਫਿਰ ਠੰਡ, ਇੱਥੇ ਹੀ ਉਹ ਰੋ ਕੁਰਲਾ ਕੇ ਆਪਣਾ ਟਾਈਮ ਟਪਾ ਲੈਂਦੇ ਨੇ।
ਕੀ ਨਾਮ ਬਜ਼ੁਰਗੋ?
ਸਵਰਨ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਡੇਰੀਵਾਲ।
ਹਾਂਜੀ।
ਤਹਿਸੀਲ ਬਾਬਾ ਬਕਾਲਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਬੈਠੇ ਹੋ?
ਉਹ ਤਾਂ ਮੈਂ ਤਾਂ ਤੁਹਾਡੇ ਗਾੜੀ ਇਹੋ ਅਰਜ਼ ਕਰਦਾ ਵੀ ਮੇਰਾ ਕੋਈ ਕਿਤੇ ਉੱਥੇ ਪਾਣੀ ਦਾ, ਕੋਈ ਬੱਤੀ ਦਾ, ਕੋਈ ਕੋਠਾ ਮਠਰਾ ਬਣ ਜੇ, ਜਿਹੜਾ ਅਸੀਂ ਉੱਥੇ ਜਾ ਕੇ ਤੇ ਭੈਣ ਭਰਾ ਬਹਾ ਦੇਣ।
ਬਾ ਕੇ ਸਾਨੂੰ ਕੋਈ ਆ ਕੇ ਵੇਲੇ ਕੁਵੇਲੇ ਸਾਡੀ ਬਾਂਹ ਫੜੂਗਾ, ਢਿੱਲੇ ਮੱਠੇ ਦਾ ਕੋਈ ਆ ਕੇ ਪਾਣੀ ਧਾਣੀ ਪਿਆ ਦੂਗਾ। ਇੱਥੇ ਸਾਨੂੰ ਕੋਈ ਨਹੀਂ ਗਾ ਜਾਂ ਪੁੱਛਣ ਗਿੱਛਣ ਵਾਲਾ।
ਤੁਹਾਡੇ ਪੁੱਤ ਕਿੱਥੇ ਆ, ਜਿਹੜਾ ਕਿ ਮਾਂ ਪਿਓ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ ਹੋ ਕੇ?
ਪੁੱਤ ਵੇਖ ਲਓ ਜੇ ਕਿਤੇ ਦੇਖਦਾ, ਪੁੱਤ ਨੇ ਆਉਣਾ? ਨਾ ਜੀ, ਪੁੱਤ ਨੇ ਨਹੀਂ ਆਉਣਾ। ਜੇ ਆਊ ਵੀ, ਰੱਜੇ ਆਉਣਾ ਤੇ ਘੁੰਮ ਕੇ ਚਲੇ ਜਾਣਾ। ਉਹਨੇ ਸਾਨੂੰ ਇਹ ਨਹੀਂ ਪੁੱਛਣਾ ਭਈ ਤੁਹਾਡੇ ਕੋਲ ਕੁਛ ਹੈਗਾ ਕਿ ਨਹੀਂ ਹੈਗਾ। ਹੁਣ ਵੀ ਮੈਂ ਬਾਹਰ ਗਿਆ, ਪਿੰਡ ਗਿਆ, ਮੀਂਹ ਬੱਦਲ ਹੋਇਆ ਤੇ ਮੈਂ ਬੁੱਢੜੀ ਨੂੰ ਛੱਡ ਗਿਆ ਬਾਹਰ। ਮੈਂ ਰੋਟੀ ਕਿਸੇ ਕੋਲ ਪਕਵਾ ਕੇ ਲਿਆਇਆ ਤੇ ਬੁੱਢੜੀ ਭਿੱਜਣ ਡਈ, ਮੈਂ ਵੀ ਭਿੱਜਦਾ ਭੱਜਾ ਤੇ ਫਿਰ ਬੁੱਢੜੀ ਨੂੰ ਅੰਦਰ ਕੀਤਾ, ਡਿੱਗ ਪਈ ਇੱਕ ਵਾਰੀ, ਤਾਂ ਵੀ ਮੈਂ ਰੋਂਦੇ ਕਰਾਂਦੇ ਤੇ ਠਾ ਕੇ ਕਿਤੇ ਵਕਤਾਂ ਦਾ ਅੰਦਰ ਕੀਤਾ। ਤੇ ਹੁਣ ਵਿਚਾਰੀ ਦੇ ਲੀੜੇ ਲਾਹ ਕੇ ਤੇ ਗਲ ਪਾਏ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਮੈਨੂੰ ਪੁੱਤ 13 ਸਾਲ ਹੋ ਗਏ ਇੱਥੇ।
ਬਜ਼ੁਰਗਾਂ ਮੁਤਾਬਕ ਉਹਨਾਂ ਦੀਆਂ ਧੀਆਂ ਜ਼ਰੂਰ ਆਉਂਦੀਆਂ ਨੇ, ਥੋੜਾ ਬਹੁਤ ਲੀੜਾ ਲੱਤਾ ਜਾਂ ਫਿਰ 100-50 ਦੇ ਜਾਂਦੀਆਂ ਨੇ, ਪਰ ਗਰੀਬੀ ਕਾਰਨ ਉਹ ਵੀ ਉਹਨਾਂ ਲਈ ਜ਼ਿਆਦਾ ਨਹੀਂ ਕਰ ਪਾਉਂਦੀਆਂ। ਬਾਪੂ ਸਵਰਨ ਸਿੰਘ ਨੇ ਦਾਨੀ ਸੱਜਣਾਂ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਲਈ ਘੱਟੋ ਘੱਟ ਇੱਕ ਕਮਰਾ ਬਣਾ ਕੇ ਅੰਦਰ ਲਾਈਟ ਆਦਿ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਉਹ ਆਪਣੀ ਬਾਕੀ ਬਚੀ ਜ਼ਿੰਦਗੀ ਨੂੰ ਸੁਖਦ ਬਣਾ ਸਕਣ।
ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ ਹੈ, ਕੋਈ ਸਰਦੀ ਗਰਮੀ ਆਉਂਦੀ ਹੈ, ਤਾਂ ਤੁਹਾਨੂੰ ਇੱਥੇ ਕੌਣ ਦੇਖਦਾ ਆ ਕੇ?
ਕੋਈ ਨਹੀਂ ਵੇਖਦਾ, ਕੋਈ ਨਹੀਂ ਵੇਖਦਾ।
ਤੁਹਾਡੇ ਜਿਹੜੇ ਨੂੰਹ ਨੇ ਜਾਂ ਪੋਤਰੇ ਨੇ, ਉਹ ਵੀ ਨਹੀਂ ਤੁਹਾਨੂੰ ਪੁੱਛਦੇ?
ਨਹੀਂ ਪੁੱਤ।
ਧੀਆਂ ਪੁੱਛਦੀਆਂ?
ਧੀਆਂ ਪੁੱਛਦੀਆਂ, ਧੀਆਂ ਆਉਂਦੀਆਂ ਜਾਂਦੀਆਂ ਵਾ, ਲੀੜਾ ਲੱਤਾ ਦਿੰਦੀਆਂ ਕਿਤੇ 100-100, 50-50। ਤੇ ਦੱਸਿਆ ਵੀ ਉਹ ਵੀ ਮਾਤੜ ਆ, ਉਹ ਵੀ ਮਾਤੜ ਆ ਵਿਚਾਰੀਆਂ, ਆਪੋ ਆਪਣੇ ਤੇ ਘਰ ਸਾਂਭਦੀਆਂ ਤੇ ਨਿਆਣੇ ਪਾਲਦੀਆਂ ਡੰਗੋ ਡੰਗ।
ਪੁੱਤ ਕਦੀ ਵੀ ਨਹੀਂ ਆ ਕੇ ਤੇ ਪੁੱਛਿਆ ਪੁੱਤ ਨੇ ਤੁਹਾਡੇ ਨੇ?
ਆਉਂਦਾ ਵਾ, ਤਾਂ ਦੱਸਿਆ ਵੀ ਆਉਂਦਾ, ਰੱਜਿਆ ਆਉਣਾ, ਡਿੱਗਦੇ ਆਉਣਾ, ਆ ਕੇ ਤਾਂ ਇਸ ਤਰ੍ਹਾਂ ਘੁੰਮ ਕੇ ਤੇ ਫੇਰ ਚਲੇ ਜਾਣਾ। ਇਹ ਨਹੀਂ।
ਕਾਰਨ, ਨਸ਼ਾ ਕਰਦਾ ਉਹ?
ਨਸ਼ਾ ਕਰਦਾ।
ਨਸ਼ੇ ਦੇ ਕਰਕੇ ਹੀ ਸਾਰਾ ਕੁਝ ਤੁਹਾਨੂੰ ਇਸ ਤਰ੍ਹਾਂ ਕੀਤਾ ਹੋਇਆ?
ਸਾਰਾ ਕੁਝ ਹੀ ਉਜਾੜਤਾ ਉਹਨੇ ਕਰਤਾ, ਨਸ਼ਾ ਹੀ ਕਰਦਾ।
ਸੋ ਕੀ ਅਪੀਲ ਕਰੋਗੇ ਪੰਜਾਬੀਆਂ ਨੂੰ, ਜਿਹੜੇ ਕਿ ਤੁਹਾਡੇ ਹਾਲਾਤ ਜਿਹੜੇ ਨੇ ਇਸ ਤਰ੍ਹਾਂ?
ਪੁੱਤ, ਮੈਂ ਤਾਂ ਹੱਥ ਜੋੜ ਕੇ ਆਹਨਾ ਵੀ ਮੈਨੂੰ ਨਾ ਭੈਣ ਭਰਾਵਾਂ 'ਚ ਅਪਣਾ ਦਿਓ, ਉੱਥੇ ਮੇਰਾ ਕੋਈ ਪਾਣੀ ਪਿਆਊਗਾ, ਕੋਈ ਦਵਾਈ ਦਾਰੂ। ਹੁਣ ਸਾਡੇ ਕੋਲ ਇੱਥੇ ਨਾ ਕੋਈ ਡਾਕਟਰ ਆਵੇ, ਨਾ ਸਾਨੂੰ ਕੋਈ ਆ ਕੇ ਪੁੱਛੇ। ਤੇ ਇਸ ਤਰ੍ਹਾਂ ਅਸੀਂ ਪਏ ਰਹਿੰਦੇ ਫਿਰ ਚੁੱਪ ਕਰਕੇ।
ਰਿਸ਼ਤੇਦਾਰ ਵੀ ਨਹੀਂ ਪੁੱਛਦੇ ਆ ਕੇ?
ਰਿਸ਼ਤੇਦਾਰ ਵਿਚਾਰੇ ਕਿਹੜੇ ਜੇ, ਇਹ ਧੀਆਂ ਹੀ ਧੀਆਂ ਵਿਚਾਰੀਆਂ, ਰਿਸ਼ਤੇਦਾਰ ਤੇ ਹੋਰ ਕਿਹੜੇ ਆ, ਭੈਣਾਂ ਵਾ, ਉਹ ਵਿਚਾਰੀਆਂ ਕਿਤੇ ਆਉਂਦੀਆਂ ਜਾਂਦੀਆਂ, ਚਾਹੇ ਭਣੇਵੇਂ ਆਏ, ਉਹ ਘੜੀ ਦੀ ਘੜੀ ਆਏ, ਉਹਨਾਂ ਹਾਲ ਚਾਲ ਵੇਖ ਲਿਆ। ਹੋਰ ਸਾਡੇ ਰਿਸ਼ਤੇਦਾਰ ਕਿਹੜੇ ਪੁੱਤ ਆਉਣੇ ਤੇ ਸਾਰੇ ਤਾਂ ਆਪੋ ਆਪਣੇ ਥਾਈਂ ਕਬੀਲਦਾਰ ਆ।
ਹੁਣ ਮਦਦ ਲਈ ਅਪੀਲ ਕਰੋਗੇ?
ਕਰਾਂਗੇ ਪੁੱਤ, ਅਸੀਂ ਤਾਂ ਆਹਨੇ ਸਾਡੀ ਮਦਦ ਚ ਕਰਕੇ ਤੇ ਸਾਨੂੰ ਘਰ ਪਾ ਦਿਓ ਕਿਤੇ।
ਤਾਂ ਸ਼ਾਇਦ ਇਸੇ ਨੂੰ ਨਰਕ ਕਿਹਾ ਗਿਆ ਹੋਵੇਗਾ, ਜਦੋਂ ਆਪਣੀ ਹੀ ਔਲਾਦ ਮਾਪਿਆਂ ਨੂੰ ਇੰਜ ਮਰਨ ਲਈ ਛੱਡ ਦਿੰਦੀ ਏ, ਜਦੋਂ ਢਿੱਡੋਂ ਜੰਮੇ ਆਪਣੀਆਂ ਲੋੜਾਂ ਲਈ ਮਾਪਿਆਂ ਨੂੰ ਫਾਹੇ ਟੰਗ ਦਿੰਦੇ ਨੇ। ਹਾਲਾਂਕਿ ਪਿੰਡ ਦੇ ਹੀ ਇੱਕ ਜ਼ਿਮੀਂਦਾਰ ਨੇ ਇਹਨਾਂ ਨੂੰ ਆਪਣੀ ਮੋਟਰ ਤੇ ਰਹਿਣ ਲਈ ਥਾਂ ਜ਼ਰੂਰ ਦਿੱਤੀ ਏ, ਪਰ ਇੱਥੇ ਸਵਾਲ ਇਹ ਵੀ ਬਣਦਾ ਏ ਕਿ ਕੀ ਪਿੰਡ 'ਚ ਹੋਰ ਕੋਈ ਵੀ ਅਜਿਹਾ ਸਰਦਾ ਪੁੱਜਦਾ ਪਰਿਵਾਰ ਨਹੀਂ ਜੋ ਅਜਿਹੇ ਲੋਕਾਂ ਦੀ ਮਦਦ ਕਰ ਸਕੇ? ਕੀ ਪੂਰਾ ਪਿੰਡ ਮਿਲ ਕੇ ਇੱਕ ਕਮਰਾ ਇਹਨਾਂ ਬਜ਼ੁਰਗਾਂ ਲਈ ਨਹੀਂ ਬਣਾ ਸਕਦਾ? ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.